ਧੰਨ ਧੰਨ ਸਾਹਿਬ ਸ੍ਰੀ Guru Nanak Dev ji ਮਹਾਰਾਜ ਜਦੋਂ ਇੱਥੇ ਆਏ ਨੇ, ਉਦੋਂ ਸ਼ਿਵਰਾਤਰੀ ਦਾ ਦਿਹਾੜਾ ਸੀ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ ਦਾ ਵਰਣਨ ਕੀਤਾ ਹੈ। ਉਹਨਾਂ ਇੱਥੇ ਆ ਕੇ ਜੋ ਸਿੱਧਾਂ ਨਾਲ ਗੋਸ਼ਟ ਕੀਤੀ, ਵਿਚਾਰਾਂ ਕੀਤੀਆਂ, ਵਹਿਮਾਂ ਭਰਮਾਂ ਦਾ, ਪਖੰਡਾਂ ਦਾ ਨਾਸ਼ ਕੀਤਾ।
ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਅਚਲੇਸ਼ਵਰ ਧਾਮ, ਜਦੋਂ ਕਿ ਦੋਵਾਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਭੋਲੇ ਸ਼ੰਕਰ ਨੇ ਦੇਣਾ ਸੀ, ਇੱਕ ਸ਼ਰਤ ਰੱਖੀ ਸੀ ਕਿ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਪਹਿਲਾਂ ਆਊਗਾ, ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ। ਮਾਤਾ ਪਿਤਾ ਦਾ ਆਦੇਸ਼ ਸੁਣ ਕੇ, ਜਦ ਕਿ ਕਾਰਤਿਕ ਸਵਾਮੀ ਦੀ ਸਵਾਰੀ ਮੂਸਾ ਦੀ ਸੀ, ਉਹ ਇੱਥੇ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਗਣੇਸ਼ ਜੀ ਮਹਾਰਾਜ ਦਾ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਕੈਲਾਸ਼ 'ਚ ਦੇ ਦਿੱਤਾ ਗਿਆ। ਉਸ ਤੋਂ ਬਾਅਦ 33 ਕੋਟੀ ਦੇਵਤਾ ਉਹਨਾਂ ਨੂੰ ਮਨਾਉਣ ਵਾਸਤੇ ਕਾਰਤਿਕ ਸਵਾਮੀ ਨੂੰ ਇੱਥੇ ਆਏ ਨੇ ਅਚਲੇਸ਼ਵਰ ਧਾਮ। ਔਰ ਪਹਿਲੀ ਪਾਤਸ਼ਾਹੀ Guru Nanak Dev ji ਮਹਾਰਾਜ ਵੀ ਇਸ ਪਵਿੱਤਰ ਸਰੋਵਰ ਦੇ ਕੰਢੇ ਉਹਨਾਂ ਦੀ ਸਿੱਧ ਗੋਸ਼ਟੀ ਹੋਈ ਹੈ। ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਸ੍ਰੀ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਵੱਲੋਂ 25 ਸਾਲ ਤੋਂ ਬੜੇ ਜ਼ੋਰ ਨਾਲ ਮਨਾਇਆ ਜਾਂਦਾ ਹੈ ਔਰ ਲੋਕੀ ਇੱਥੇ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਦੇ ਨੇ। ਨਹੀਂ, ਗੁਰੂ ਨਾਨਕ ਸਾਹਿਬ ਜਿਹੜੇ ਹੈ, ਇਸ ਪਵਿੱਤਰ ਸਰੋਵਰ ਤੇ ਸਿੱਧ ਗੋਸ਼ਟੀ ਹੋਈ ਹੈ। ਉਹਨਾਂ ਨੇ ਸਿੱਧਾਂ ਨੂੰ ਉਹਨਾਂ ਨੇ ਭਗਵਾਨ ਵੱਲ ਜੋੜਨ ਦੇ ਲਈ ਪ੍ਰੇਰਣਾ ਕੀਤੀ ਹੈ, ਜਦ ਕਿ ਸਿੱਧ ਜਿਹੜੇ ਉਹ ਆਪਣੇ ਆਪ ਨਾਲ ਜਿਹੜੀ ਸੰਗਤ ਨੂੰ ਜੋੜਦੇ ਸੀ। ਅੱਜ ਦੇ ਦਿਨ ਹੀ ਗੁਰੂ ਨਾਨਕ ਸਾਹਿਬ ਇੱਥੇ ਆਏ ਔਰ ਸਾਹਮਣੇ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ 'ਚ ਬਣਿਆ, ਉਹਦੇ ਗੇਟ ਤੇ ਲਿਖਿਆ, "ਸੁਣ ਮੇਲਾ ਸ਼ਿਵਰਾਤ ਬਾਬਾ ਚੱਲ ਬਟਾਲਿਆ।"
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬਹੁਤ ਘੱਟ ਸਥਾਨ ਐਸੇ ਮਿਲਦੇ ਹਨ ਜਿੱਥੇ ਮੰਦਰ ਤੇ ਗੁਰਦੁਆਰਾ ਸਾਹਿਬ ਇਕੱਠੇ ਹੋਣ। ਅਸੀਂ ਸਮਝਦੇ ਹਾਂ ਇਹ ਧਰਤੀ ਬਹੁਤ ਵੱਡੇ ਭਾਗਾਂ ਵਾਲੀ ਹੈ, ਕਿਉਂਕਿ ਦੋ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ Guru Nanak Dev ji ਮਹਾਰਾਜ ਜੀ ਦਾ ਤੇ ਭਗਵਾਨ ਸ਼ਿਵ ਜੀ ਦਾ ਇੱਥੇ ਆਉਣਾ ਬਹੁਤ ਵੱਡੇ ਭਾਗ ਨੇ ਸਾਡੇ। ਇਹ ਸਥਾਨ ਦੋਵੇਂ ਜਿਹੜੇ ਭਾਈਚਾਰਕ ਸਾਂਝ ਦਾ ਪ੍ਰਤੀਕ ਨੇ, ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਨੇ। ਇਹ ਸਾਰੇ ਹੀ ਤਿਉਹਾਰ, ਭਾਵੇਂ ਕੋਈ ਸਿੱਖ ਧਰਮ ਦੇ ਹੋਣ, ਭਾਵੇਂ ਕੋਈ ਹਿੰਦੂ ਭਾਈਚਾਰੇ ਦੇ ਹੋਣ, ਸਾਰੇ ਹੀ ਤਿਉਹਾਰ ਅਸੀਂ ਸਾਰੇ ਇੱਕ ਦੂਜੇ ਨਾਲ ਮਿਲ ਬੈਠ ਕੇ ਆ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਨਾਲ ਮਨਾਉਂਦੇ ਹਾਂ। ਧੰਨ ਧੰਨ ਸਾਹਿਬ ਸ੍ਰੀ Guru Nanak Dev ji ਮਹਾਰਾਜ ਜਦੋਂ ਇੱਥੇ ਆਏ ਨੇ, ਉਦੋਂ ਸ਼ਿਵਰਾਤਰੀ ਦਾ ਦਿਹਾੜਾ ਸੀ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ ਦਾ ਵਰਣਨ ਕੀਤਾ ਹੈ। ਉਹਨਾਂ ਇੱਥੇ ਆ ਕੇ ਜੋ ਸਿੱਧਾਂ ਨਾਲ ਗੋਸ਼ਟ ਕੀਤੀ, ਵਿਚਾਰਾਂ ਕੀਤੀਆਂ, ਵਹਿਮਾਂ ਭਰਮਾਂ ਦਾ, ਪਖੰਡਾਂ ਦਾ ਨਾਸ਼ ਕੀਤਾ, ਇਹਨਾਂ ਚੀਜ਼ਾਂ ਦਾ ਖੰਡਨ ਕੀਤਾ। ਉਹਨਾਂ ਨੇ ਸਮਝਾਇਆ ਕਿ ਆਓ ਸ਼ਬਦ ਗੁਰੂ ਦੇ ਲੜ ਲੱਗੀਏ ਜੇ ਕੋਈ ਪ੍ਰਾਪਤ ਕਰਨਾ ਹੈ ਤੇ ਗ੍ਰਹਿਸਤੀ ਧਰਮ ਅਪਣਾਈਏ, ਕਿਉਂਕਿ ਉਸ ਵਕਤ ਜਿਹੜੇ ਜੋਗੀ ਸਨ ਉਹ ਗ੍ਰਹਿਸਤ ਤੋਂ ਬੇਮੁਖ ਹੋ ਕੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਸਨ। ਉਹਨਾਂ ਨੇ ਸਾਰੇ ਧਰਮਾਂ ਨਾਲੋਂ ਉੱਤਮ ਗ੍ਰਹਿਸਤ ਧਰਮ ਨੂੰ ਕਿਹਾ। ਸੋ ਅੱਜ ਲੋੜ ਹੈ ਸਾਨੂੰ ਇਹ ਸਾਰੇ ਤਿਉਹਾਰ ਮਿਲ ਬੈਠ ਕੇ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਨਾਲ ਮਨਾਉਣੇ ਚਾਹੀਦੇ ਹਨ। ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀ, ਸ਼ਿਵਰਾਤਰੀ ਦੇ ਦਿਹਾੜੇ ਦੀ, ਸਾਲਾਨਾ ਜੋੜ ਮੇਲਾ ਸਿੱਧ ਗੋਸ਼ਟ ਦੇ ਪਾਵਨ ਪਵਿੱਤਰ ਦਿਹਾੜੇ ਦੀ ਮੈਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਨਾ।